ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਸ਼ਾਂ-ਵਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਆਰਡੀ ਫੈਮਿਲੀ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਸਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਰੇ ਆਰਡੀ ਫੈਮਿਲੀ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਨਾਮ ਗੌਰਵ ਸੋਢੀ ਜਨਮ 17 11 1991 ਜਨਮ ਸਮਾ 10:50 ਮਿੰਟ ਜਨਮ ਸਥਾਨ ਬਟਾਲਾ ਕੱਦ 5 ਫੁੱਟ 7 ਇੰਚ ਕਾਸਟ ਜੱਟ ਪੜਾਈ ਬੀਏ ਲੜਕਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਮੈਨੇਜਰ ਦੀ ਜੌਬ ਤੇ ਹੈ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਨੇ ਮੈਰਿਡ ਨੇ ਪਤਾ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਲੜਕਾ ਤਲਾਕਸ਼ੁਦਾ ਹੈ ਜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਅਤੇ ਸਮਾਰਟ ਲੜਕੀ ਚਾਹੀਦੀ ਹੈ ਲੜਕੀ ਤਲਾਕਸ਼ੁਦਾ ਬਿਨਾਂ ਬੱਚੇ ਤੋਂ ਜਾਂ ਕੁਵਾਰੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਜੇ ਲੜਕੀ ਕੋਈ ਬਾਹਰ ਜਾਣ ਦੀ ਚਾਹਵਾਨ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਪੰਜਾਬ ਅਤੇ ਨਿਊਜ਼ੀਲੈਂਡ ਤੋਂ ਹੋਵੇ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਕਾਰਡ 6 ਫੁੱਟ 2 ਇੰਚ ਹੈ ਕਾਸਟ ਜੜ ਸਿੱਖਾ ਗੋਤ ਗਰੇਵਾਲ ਪੜਾਈ ਗ੍ਰੈਜੂਏਸ਼ਨ ਸਰੀ ਬੀਸੀ ਤੋਂ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਪ੍ਰਾਪਰਟੀ ਇਨਵੈਸਟਰ ਨੇ ਅਤੇ ਫਾਈਨੈਂਸ ਦਾ ਕੰਮ ਕਰਦੇ ਨੇ ਇੱਕ ਪੈਨ ਮੈਰਿਡ ਹੈ ਕੈਨੇਡਾ ਪੀਆਰ ਹੈ ਲੜਕੇ ਨੂੰ 13 ਕਿੱਲੇ ਜ਼ਮੀਨ ਆਉਂਦੀ ਹੈ ਲੁਧਿਆਣੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਤੇ ਪਲਾਂਟ ਅਤੇ ਕੋਠੀ ਹੈ ਲੜਕਾ ਕੈਨੇਡਾ ਸਰੀ BC ਵਿੱਚ ਵਰਕ ਪਰਮਿਟ ਤੇ ਹੈ ਜੌਬ ਟ੍ਰੇਲਰ ਡਰਾਈਵਰ ਦੀ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੰਮੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਵਿੱਚ ਪੀਆਰ ਹੋਵੇ ਸਰੀ ਵੀਜ਼ੇ ਦੇ ਵੀਸੀ ਏਰੀਏ ਨੂੰ ਪਹਿਲਾ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਮੈਰਿਜ ਬਿਊਰੋ ਵਾਲੇ ਪਰਵਾਨਾ ਫੂਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿਦਾਰਥ ਜਨਮ 30 11 1996 ਜਨਮ ਟਾਈਮ 4:49 ਮਿੰਟ ਗੋਤ ਭਰਦਵਾਜ ਕਾਸਟ ਬ੍ਰਾਹਮਣ ਬਰਾਦਰੀ ਸਿਦਾਰਥੀਆ ਕਾਦ ਪੰਜ ਮੋੜ 7 ਇੰਚ ਪੜਾਈ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਫਰੋਮ ਕੈਨੇਡਾ ਇੰਡੀਆ ਦਾ ਪਤਾ ਦਿਨਾ ਲਾਗਰ ਪਰਿਵਾਰ ਵਿੱਚ ਪਿਤਾ ਚੰਦਰਦਾਸ ਇੱਕ ਪਰ ਕੈਨੇਡਾ ਵਿੱਚ ਹੈ ਲੜਕਾ ਵੀ ਕੈਨੇਡਾ ਪੀਆਰ ਹੈ ਜੌਬ ਟ੍ਰੈਲਰ ਆਪਰੇਟਰ ਦੀ ਲੜਕਾ ਸੋਹਣਾ ਸੁਨੱਖਾ ਵਧੀਆ ਵੈਸ਼ਨੂ ਘਰ ਪਰਿਵਾਰ ਤੋਂ ਹੈ ਵਧੀਆ ਆਮਦਨ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਨੂੰ ਪਹਿਲਾ ਹੈ ਜਾਂ ਲੜਕੀ ਇੰਡੀਆ ਤੋਂ ਹੋਵੇ ਸਾ ਲੜਕੀ ਨੇ ਬੀ ਟੈਕ ਜਾਂ ਨਰਸਿੰਗ ਐਮ ਸੀ ਐ ਕੀਤੀ ਹੋਵੇ ਲੜਕੀ ਪਠਾਨਕੋੜ ਗੁਰਦਾਸਪੁਰ ਧਾਰੀਵਾਲ ਬਟਾਲਾ ਸ਼੍ਰੀ ਫਤ ਅੰਮ੍ਰਿਤਸਰ ਸਾਹਿਬ ਜਲੰਧਰ ਤੋਂ ਹੋਵੇ ਮੈਰਿਜ ਗਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 12 12 2001 ਕੱਦ 6 ਫੁੱਟ ਕਾਸਟ ਜੜ ਸਿੱਖ ਗੋਤਮਾਨ ਪਤਾ ਬਠਿੰਡਾ ਪੜਾਈ ਲੜਕਾ ਬੀਏ ਕਰ ਰਿਹਾ ਹੈ ਅਤੇ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਮੈ ਰਣੇ ਕੋਈ ਭਰਾ ਨਹੀਂ ਇਕੱਲਾ ਲੜਕਾ ਹੈ ਜਮੀਨ 6.5 ਕਿੱਲੇ ਤੇ ਨਾਲ-ਨਾਲ 10-15 ਕਿੱਲੇ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ ਲੜਕਾ ਸੋਹਣਾ ਸੁਨਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਵਧੀਆ ਆਮਦਨ ਹੈ ਮੰਗੇ ਨਾਲੋਂ ਵੀ ਵਧੀਆ ਜੜਸਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਜੇਕਰ ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਪੀਆਰ ਹੋਵੇ ਤਾਂ ਭੇਜਣ ਸਮੇਂ ਜੋ ਵੀ ਲੜਕੀ ਪਰਿਵਾਰ ਦਾ ਖਰਚਾ ਹੋਇਆ ਹੈ ਉਹ ਸਾਰਾ ਲੜਕੇ ਵਾਲਿਆਂ ਵੱਲੋਂ ਦਿੱਤਾ ਜਾਵੇਗਾ ਜੇ ਲੜਕੀ ਨੇ ਬਾਹਰ ਦੀ ਫਾਈਲ ਲਗਾਉਣੀ ਹੈ ਤਾਂ ਵੀ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ ਜੇਕਰ ਪੱਕੀ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ ਜੇਕਰ ਪੇਪਰ ਮੈਰਿਜ ਕਰਵਾਉਣੀ ਹੈ ਤਾਂ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਮੂਰੋ ਵਾਲੇ ਪਰਵਾਨ ਫੋਨ ਨਾ ਕਰਨ ਜਿਹਨਾਂ ਥੱਲੇ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਅਸ਼ਟ ਜੜ ਸਿੱਖ ਜਨਮ 14 12 1999 ਕੱਦ 6 ਫੁੱਟ 1 ਇੰਚ ਹੈ ਪੜਾਈ ਪਲੱਸ 2 ਕੰਪਿਊਟਰ ਡਿਪਲੋਮਾ 1 ਸਾਲ ਦਾ ਸਟੇਟਸ ਔਨ ਵਰਕ ਪਰਮਿਟ ਕੈਨੇਡਾ ਬ੍ਰੈਂਪਟਨ ਬ੍ਰਦਰ ਅਨਮੈਰਿਡ ਔਨ ਸਟੱਡੀ ਪਰਮਿਟ ਬ੍ਰੈਂਪਟਨ ਮਦਰ ਹੈਲਥ ਵਰਕਰ ਨੇ ਫਾਦਰ ਰਿਟਾਇਰਡ ਆਰਮੀ ਆਫੀਸਰ ਨੇ ਗ੍ਰੈਂਡਫਾਦਰ ਰਿਟਾਇਰਡ ਆਰਮੀ ਆਫਸਰ ਨੇ ਜ਼ਮੀਨ 13 ਏਕੜਾ ਜ਼ਿਲ੍ਹਾ ਗੁਰਦਾਸਪੁਰ ਮੰਗ ਲੜਕੀ ਕੈਨੇਡਾ ਪੀਆਰ ਹੋਵੇ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਕੱਦ ਪਾਈ ਹੁੜ 5 ਇੰਚ ਤੋਂ ਉੱਪਰ ਹੋਵੇ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਅਮਨਿੰਦਰਜੀਤ ਸਿੰਘ ਨਾਗਰਾ ਜਨਮ 13/11/1999 ਕਾਸ ਜੱਟ ਸਿੱਖ ਕੱਦ 5 ਫੁੱਟ 9 ਇੰਚ ਗੋਤ ਨਾਗਰਾ ਪੜਾਈ ਬੀਕਮ ਐਮਕਮ ਇਹਨਾਂ ਦੇ ਕੋਈ ਛੋਟਾ ਭਰਾ ਹੈ ਜੀ ਭੈਣ ਕੋਈ ਨਹੀਂ ਕੰਮ ਬਿਜ਼ਨਸ ਆਫ ਵੇਅਰ ਹਾਊਸ ਇਨਕਮ 8 ਲੱਖ ਪਰ ਮੰਥ ਹੈ ਜੀ ਪਿਤਾ ਬਿਜ਼ਨਸਮੈਨ ਅਤੇ ਫਾਰਮਰ ਨੇ ਮਾਤਾ ਗਵਰਨਮੈਂਟ ਟੀਚਰ ਨੇ ਪਤਾ ਪੌਂਟਾ ਸਾਹਿਬ ਜ਼ਮੀਨ ਢਾਈ ਕਿੱਲੇ ਮੰਗੇ ਰਹੇ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜਰ ਸਿੱਖੀ ਹੋਵੇ ਦਾਦੇਸ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਜਨਮ 57 2000 ਕੱਦ 5 ਫੁੱਟ 7 ਇੰਚ 11 ਕੈਨੇਡਾ ਸਟੱਡੀ ਪਲੱਸ 2 11 ਕੈਨੇਡਾ ਫਰੋਮ 5 ইয়ারਸ ਪੀਆਰ ਅਪਲਾਈਡ ਫਰੋਮ 1 ইয়ারਸ ਲੜਕਾ ਨਾਨ ਵੈਜੀਟੇਰੀਅਨ ਹੈ ਲ ਕਾਸਟ ਮੈਰਾ ਸਿੱਖ ਪਤਾ ਸ਼ਹਿਰ ਪਟਿਆਲਾ ਸਟੱਡੀ ਪਲੱਸ 2 ਨਾਨ ਮੈਡੀਕਲ ਵਰਕਿੰਗ ਇਨ ਟੈਨਿਕੋ ਕੰਪਨੀ ਇਨ ਕੈਨੇਡਾ ਫਰੋਮ 3 ইয়ারਸ ਇਹਨਾਂ ਦੀ ਇੱਕ ਭੈਣ ਹੈ ਜੀ ਉਹ ਵੀ ਕੈਨੇਡਾ ਵਿੱਚ ਨੇ ਪਿਤਾ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਪੀਆਰ ਲੜਕੀ ਚਾਹੀਦੀ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਪਰਿਵਾਰ ਵੱਲੋਂ ਦਾਦ ਦੇਸ ਦੀ ਕੋਈ ਮੰਗ ਨਹੀਂ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਪੁੱਤ ਵੈਦਵਾਨ ਪੜਾਈ 12 ਪਤਾ ਮੁਹਾਲੀ ਪਰਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਵਧੀਆ ਪੈਨਸ਼ਨ ਆਉਂਦੀ ਹੈ ਇੱਕ ਭੈਣ ਮੈਰਿਡ ਹੈ ਜਰਮਨ ਵਿੱਚ ਲੜਕੀ ਦੀ ਮੁਹਾਲੀ ਵਿੱਚ ਵਧੀਆ ਦੋ ਮੰਜ਼ਲੀ ਕੋਠੀ ਹੈ ਇੱਕ ਪਲਾਟ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਲੜਕਾ ਤਲਾਕशुदा ਹੈ ਲੜਕਾ ਇਟਲੀ ਵਿੱਚ ਪੀ ਆਰ ਹੈ ਇਟਲੀ ਵਿੱਚ ਰਹਿੰਦਾ ਹੈ ਮੰਗੇ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਵਧੀਆ ਸੁਭਾਦੀ ਹੋਵੇ ਇਟਲੀ ਤੋਂ ਲੜਕੀ ਨੂੰ ਪਹਿਲ ਹੈ ਲੜਕੀ ਕੁਆਰੀ ਹੋਵੇ ਜਾਂ ਤਲਾਕशुदा ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਪਰਿਵਾਰ ਵੱਲੋਂ ਦਾਦੇ ਜੀ ਦੀ ਕੋਈ ਮੰਗ ਨਹੀਂ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘਾ ਜੀ ਜਨਮ 1998 ਕਾਸਟ ਜਰ ਸਿੱਖ ਹੈ ਗੋਤ ਸੰਧੂ ਕੱਦ 5 ਹੁਣ 8 ਇੰਚ ਹੈ ਪੜਾਈ ਪਲੱਸ 2 ਹੈ ਜੀ ਐਨ ਐਮ ਕਨੇਡਾ ਪਤਾ ਸੰਗਰੂਰ ਪਰਿਵਾਰ ਵਿੱਚ ਮਾਤਾ ਪਿਤਾ ਇੰਡੀਆ ਵਿੱਚ ਨੇ ਇੱਕ ਭਾਨ ਕੈਨੇਡਾ ਨੂੰ ਚਾਹੁੰ ਮੈਰੇ ਨੇ ਸਾਰਾ ਪਰਿਵਾਰ ਗੁਰਸਿੱਖਿਆ ਇਕੱਲਾ ਲੜਕਾ ਹੈ ਜ਼ਮੀਂਦਾਰ ਸਿੱਲਿਆ ਲੜਕਾ ਸੋਹਣਾ ਸੁਨੱਖਾ ਗੁਰਸਿੱਖ ਅਮਰਤਾਰੀ ਹੈ ਇੱਕ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਮੰਗ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਜੀਐਨਐਮ ਵਾਲੀ ਲੜਕੀ ਨੂੰ ਪਹਿਲਾ ਹੈ ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਛਕਿਆ ਹੋਵੇ ਤਾਵੀ ਸੰਪਰਕ ਕਰ ਸਕਦੇ ਨੇ ਜੇ ਨਾ ਸ਼ੱਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪਰਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 1996 ਕੱਦ 6 ਫੁੱਟ 3 ਇੰਚ ਹੈ ਕਾਸਟ ਜਰ ਸਿੱਖ ਗੋਤ ਦਿਓਲ ਪਾਈ ਪਲੱਸ 2 ਪਾਸ ਹੈ ਆਈਟੀਆ ਬਿਲਡਿੰਗ ਕੋਰਸ ਕੰਮ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੀਆਂ ਦੀਆਂ ਤਿੰਨ ਭੈਣਾਂ ਨੇ ਜੀ ਮੈਰਿਡ ਨੇ ਜ਼ਮੀਨ 2 ਕਿੱਲੇ ਹੈ ਅਤੇ 10 ਕਿੱਲੇ ਦੀ ਖੇਤੀ ਕਰਦੇ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੇ ਲਿਖੀ ਸਮਝਦਾਰ ਪਲੱਸ 2 ਪਾਸ ਲੜਕੀ ਚਾਹੀਦੀ ਹੈ ਲੜਕੀ ਵਧੀਆ ਘਰ-ਬਾਰ ਸੰਭਾਲਣ ਵਾਲੀ ਹੋਵੇ ਲੜਕੀ ਦਾ ਕੱਦ 5 ਫੁੱਟ 5 ਜਾਂ 5 ਫੁੱਟ 6 ਇੰਚ ਹੋਵੇ ਪਤਾ ਸਿਹਾਲੀ ਕੈਂਥਲ ਹਰਿਆਣਾ ਦਾ ਦੇਸ਼ ਦੀ ਕੋਈ ਮੰਗ ਨਹੀਂ ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਉਮਰ 29 ਸਾਲ ਹੈ ਕੱਦ 5 ਫੁੱਟ 7 ਇੰਚ ਹੈ ਪੜਾਈ ਗ੍ਰੈਜੂਏਸ਼ਨ ਕਾਸਟ ਸੁਨਿਆਰ ਗੋਤ ਸੁਦਿਉੜੇ ਲੜਕਾ ਸੋਹਣਾ ਸੁਨੱਖਾ ਹੈ ਤੇ ਕੋਈ ਨਸ਼ਾ ਨਹੀਂ ਕਰਦਾ ਲੜਕੇ ਦਾ ਇੱਕ ਭਰਾ ਮੈਰਿਡ ਹੈ ਪਤਾ ਮਾਨਸਾ ਕੰਮ ਆਰੂ ਵਾਸ਼ਿੰਗ ਮਸ਼ੀਨ ਤੇ ਗੀਜਰ ਦੀ ਸ਼ਾਪ ਹੈ ਮਾਂਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਰਾਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਵਿਕਾਸ ਤੋਂ ਸੁਨਿਆਰੀ ਹੋਵੇ ਲੜਕੀ ਦਾ ਕੱਦ 5 ਫੁੱਟ 4 ਜਾਂ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਫੋਰਨ ਕੰਟਰੀ ਵਾਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਜੀ ਦਾਦਾ ਦੇਸ ਦੀ ਕੋਈ ਮੰਗ ਨਹੀਂ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਨਾਮ ਅਮਨਪ੍ਰੀਤ ਕੌਰ ਜਨਮ 24/7/2001 ਕੱਦ 5 ਫੁੱਟ 2 ਇੰਚ ਹੈ ਕਾਸਟ ਜੱਟ ਸਿੱਖ ਹੈ ਗੋਤਮਾਨ ਪੜਾਈ ਬਿਜ਼ਨਸ ਐਡਮਿਨਿਸਟ੍ਰੇਸ਼ਨ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾਏ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਪੀਆਰ ਹੈ ਜੌਬ ਇੰਸੂਰੈਂਸ ਸਪੈਸ਼ਲਿਸਟ ਰੈਜ਼ੀਡੈਂਟ ਕੈਨੇਡਾ ਬਿਨੀ ਪੈਗ ਮੰਗ ਕੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੇ ਨੂੰ 10 ਤੋਂ 15 ਕਿੱਲੇ ਜ਼ਮੀਨ ਹੋਵੇ ਮਾਲਵੇ ਏਰੀਆ ਨੂੰ ਪਹਿਲਾ ਹੈ ਮੈਰਜੀਗੁਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 4/10/1993 ਜਨਮ ਸਥਾਨ ਖੰਨਾ ਜਨਮ ਸਮਾ 4:47 ਮਿੰਟ ਪੜ੍ਹਾਈ ਡਿਪਲੋਮਾ ਬਿਓਟੈਕ ਇਨ ਇਲੈਕਟ੍ਰੀਕਲ ਇਲੈਕਟ੍ਰੋਨਿਕ ਐਂਡ ਐਮਬੀਏ ਫਰੋਮ ਜੁਕੇ ਐਂਡ ਔਨ ਵਰਕ ਪਰ ਮਿਲਡ ਜੋਬ ਕਾਸ਼ਟ ਈਮਾਨ ਗੋਤ ਗੁੰਦਵ ਇਹਨਾਂ ਦੀ ਇੱਕ ਭੈਣ ਮੈਰਿਡ ਹੈ ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤਾਂ ਮਾਤਾ ਹਾ ਟੀਚਰ ਨੇ ਮਾਂ ਗੇਨੂ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਧੀਮਾਨ ਕਾਸਟ ਲੜਕੀ ਨੂੰ ਪਹਿਲਾ ਹੈ ਬਾਕੀ ਉੱਚ ਕਾਸਟ ਦੇ ਲੜਕਿਆਂ ਵੀ ਸੰਪਰਕ ਕਰ ਸਕਦੇ ਨੇ ਜੁਕੇ ਤੋਂ ਲੜਕੀ ਨੂੰ ਪਹਿਲਾ ਹੈ ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਮਨਦੀਪ ਕੁਮਾਰ ਜਨਮ 26 12 1992 ਕੱਦ 5 ਫੁੱਟ 8 ਇੰਚ ਪੜ੍ਹਾਈ ਬੀਏ ਐਮਏ ਬੀਐਡ ਐਮਪੀ ਜੋਬ 뮤직 ਟੀਚਰ ਪ੍ਰਾਈਵੇਟ ਐਂਡ ਸਾਈਡ ਵਿਕਨੈਸ ਹੈ ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ ਕਾਸਟ ਰਵਿਦਾਸੀ ਹੈ ਇਹਨਾਂ ਦੇ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨਹੀਂ ਜੀ ਬ੍ਰਦਰ ਬਾਹਰ ਗ੍ਰੀਸ ਵਿੱਚ ਹੈ ਫਾਦਰ ਦਾ ਆਪਣਾ ਬਿਜ਼ਨਸ ਹੈ ਮਾਤਾ ਹਾਊਸ ਵਾਈਫ ਨੇ ਪਿਤਾ ਦਾ ਸਰਨੇਮ ਕਤਨੌਰੀਆ ਮਾਤ ਦਾ ਸਰਨੇਮ ਬੰਗਾ ਪਤਾ ਵਸੀ ਦੌਲਤਖਾਨ ਫਗਵਾੜਾ ਰੋਡ ਹੁਸ਼ਿਆਰਪੁਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ ਲੜਕੀ ਨੇ ਬੀਏ ਜਾਂ ਬੀਐਡ ਕੀਤੀ ਹੋਵੇ ਬੀਐਡ ਨੂੰ ਪਹਿਲ ਹੈ ਜਾਂ ਲੜਕੀ ਕੋਈ ਵਧੀਆ ਕੰਮ ਕਰ ਜਾਣਦੀ ਹੋਵੇ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਕੋਈ ਜਾਤੀਬੰਧਨ ਨਹੀਂ ਲੜਕੀ ਦਾ ਕੱਦ 5 ਫੁੱਟ ਮੈਂ 2 ਇੰਚ ਤੋਂ ਉੱਪਰ ਹੋਵੇ। ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਉਮਰ 32 ਸਾਲ ਹੈ। 6 ਕੱਦ 6 ਬੜ ਤਿੰਨੇ ਚਾ ਗੋਤ ਸੇਖੋਂ ਕਾਸ ਜੱਟ ਸੇਖ ਪਤਾ ਮੁਹਾਲੀ ਜੱਦੀਪੰਡ ਬਰਨਾਲਾ ਪੜਾਈ BDS ਲੜਕਾ ਕੈਨੇਡਾ ਵਿੱਚ PR ਹੈ। ਪੇਪਰ ਮੈਰਿਜ ਕਰਵਾ ਕੇ ਕੈਨੇਡਾ ਗਿਆ ਸੀ। 5 ਸਾਲਾਂ ਬਾਅਦ ਵਾਪਸ ਆਇਆ ਹੈ। ਹੁਣ ਇੰਡੀਆ ਵਿੱਚ ਹੈ। ਜੌਬ ਬਿਜ਼ਨਸ ਪ੍ਰਾਪਰਟੀ ਐਡਵਾਈਜ਼ਰ ਮਹਾਲੀ ਵਿੱਚ ਪਰਿਵਾਰ ਵਿੱਚ ਪਿਤਾ ਰਿਟਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਲੜਕੇ ਨੇ ਦੇ ਮਹਾਲੀ ਵਿੱਚ ਫਲੈਟ ਨੇ ਪਲਾਟ ਨੇ ਕੁੱਲ ਜਾਇਦਾਦ 4 ਕਰੋੜ ਦੀ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਸੰਸਕਾਰੀ ਘਰਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਜੜ ਸਿੱਖ ਪਰਿਵਾਰ ਤੋਂ ਹੋਵੇ ਕੱਦ 5 ਫੁੱਟ 7 ਤੋਂ ਉੱਪਰ ਹੋਵੇ ਫਾਮੇ ਲੜਕੀ ਗਰੀ ਪਰਿਵਾਰ ਤੋਂ ਹੋਵੇ ਵਿਆਹ ਸਿੰਪਲ ਕਰਨਾ ਹੈ ਕੋਈ ਦਾਦੇਸ ਦੀ ਮੰਗਣੀ ਮੋਹਾਲੀ ਦੇ ਨੇੜੇ 50 ਕਿਲੋਮੀਟਰ ਤੱਕ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਮੈਰਿਜ ਗੋਰ ਵਾਲੇ ਪਰਵਾਨਾ ਨਹੀਂ ਕਰਾਂਗੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਜਨਮ ਜੁਲਾਈ 1994 ਕੱਦ 5 ਫੁੱਟ 6 ਇੰਚ ਹੈ ਕਾਸਟ ਸਿੱਖ ਰਾਜਪੂਤ ਰਾਠੌਰ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਵੈਜਟਰ ਵੀਜ਼ਾ 2035 ਤੱਕ ਹੈ ਹੁਣ ਲੜਕੀ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਾਰ ਰਿਟਾਇਰ ਨੇ ਪਿਤਾ 2021 ਵਿੱਚ ਐਕਸਪਾਇਰ ਨੇ ਡਿਪਟੀ ਸੈਕਟਰੀ ਪੰਜਾਬ ਵਿਧਾਨ ਸਭਾ ਵਿੱਚ ਸੀ ਪਤਾ ਹੁਸ਼ਿਆਰਪੁਰ ਲੜਕੀ ਸੋਹਣੀ ਸੁਨੱਖੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਸਿੱਖ ਰਾਜਪੂਤ ਰਠੌਰ ਕਾਸਟ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਕੋਈ ਮੈਡੀਕਲ ਲਾਈਨ ਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਸੰਪਰਕ ਕਰ ਸਕਦੇ ਹੋ। ਬਲਾ ਹੁਸ਼ਿਆਰ ਗੁਰਦਾਸਪੁਰ ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰਡ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਪੰਜਾਬ ਵਿੱਚ ਹੈ ਇੱਕ ਆਸਟ੍ਰੇਲੀਆ ਪੀਆਰ ਹੈ। ਜ਼ਮੀਨ 2 ਕਿੱਲੇ ਕੰਮ ਖੇਤੀਬਾੜੀ ਦੇ ਨਾਲ ਨਾਲ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਸ਼ੁੱਧ ਵੈਸ਼ਨੂ ਹੈ ਵਧੀਆ ਆਮਦਨ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਪਰਿਵਾਰ ਦੀ ਸੇਵਾ ਕਰਨ ਵਾਲੀ ਲੜਕੀ ਚਾਹੀਦੀ ਹੈ ਜੱਟ ਸਿੱਖ ਕਾਸਟ ਨੂੰ ਪਹਿਲਾ ਹੈ ਬਾਕੀ ਹੋਰ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦੇ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਗੁਰਜੰਟ ਸਿੰਘ ਜਨਮ 2/1999 ਕਾਸਟ ਜਰ ਸਿੱਖ ਗੋਤ ਰੰਧਾਵਾ ਕੱਦ 5 ਫ8 ਇੰਚ ਹੈ ਪੜਾਈ ਬੀ ਕਮ ਜੌਬ ਆਰਮੀ ਵਿੱਚ 5 ਸਾਲਾਂ ਤੋਂ ਜ਼ਮੀਨ 2 ਕਿੱਲੇ ਹੈ ਪਤਾ ਪਟਿਆਲਾ ਪਰਿਵਾਰ ਵਿੱਚ ਪਿਤਾ ਸੁਰਜੀਤ ਸਿੰਘ ਪ੍ਰਾਈਵੇਟ ਜੌਬ ਕਰਦੇ ਨੇ ਮਾਤਾ ਗੁਰਮੀਤ ਕੌਰ 1 ਪੈਨ ਮੈਰਿਡ ਹੈ ਸੈਟਲ ਯੂਕੇ ਵਿੱਚ ਲੜਕਾ ਸੋਹਣਾ ਸੁਨਖਾ ਨਸ਼ੇ ਤੋਂ ਰਹਿਤ ਹੈ ਲੜਕਾ ਸਰਦਾਰ ਹੈ ਵਧੀਆ ਆਮਦਨ ਵਧੀਆ ਘਰ ਪਰਿਵਾਰ ਤੋਂ ਹੈ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰੇਲੂ ਲੜਕੀ ਚਾਹੀਦੀ ਹੈ ਜੇ ਲੜਕੀ ਟੀਚਰ ਦੀ ਜੌਬ ਕਰਦੀ ਹੋਵੇ ਪਟਿਆਲੇ ਦੇ ਨੇੜੇ ਦੇ ਏਰੀਏ ਨੂੰ ਪਹਿਲਾ ਹੈ ਬਾਕੀ ਹੋਰ ਵੀ ਸੰਪਰਕ ਕਰ ਸਕਦੇ ਨੇ ਲੜਕੀ ਜੜਸੀ ਕਾਸਟ ਤੋਂ ਹੋਵੇ ਮੈਰਜ ਗੁਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦੇ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਰਵਿਦਾਸ ਸਿੱਖ ਲੜਕਾ ਹੈ ਜੀ ਉਮਰ 30 ਸਾਲ ਹੈ ਕੱਦ 6 ਫੁੱਟ ਹੈ ਕੋਤ ਭੋਟਵਾ ਅਤੇ ਮਰੇ ਮਹਿ ਪੜਾਈ ਬੀਏ ਪੰਜਾਬ ਜਲੰਧਰ ਪੰਜਾਬ ਤੋਂ ਡਿਪਲੋਮਾ ਕੰਪਿਊਟਰ ਸਾਇੰਸ ਤੇ ਡਿਪਲੋਮਾ ਆਟੋਮੋਟਿਵ ਮੋਟੋਰ ਦਾ ਕੈਨੇਡਾ ਤੋਂ ਜੌਬ ਲੜਕਾ ਕੈਨੇਡਾ ਵਿੱਚ ਆਟੋਮੋਟਿਵ ਮੈਨੇਜਰ ਹੈ ਆਪਣੀ ਮੋਬਾਈਲ ਵੈਨ ਹੈ ਲੜਕਾ ਕੈਨੇਡਾ ਪੀਆਰ ਹੈ ਲੜਕਾ ਸੋਹਣਾ ਸੁਨੱਖਾ ਨਸ਼ੀ ਤੋਂ ਰਹਤਾ ਹੈ ਇੰਡੀਆ ਦਾ ਪਤਾ ਜਲੰਧਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਜੌਬ ਤੋਂ ਰਿਟਾਇਰ ਨੇ ਇੱਕ ਭੈਣ ਕੈਨੇਡਾ ਪੀਆਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਵੈਲਕੂਵਰ ਸਿਟੀ ਨੂੰ ਪਹਿਲਾ ਜਲੰਧਰ ਜਾਂ ਹੁਸ਼ਿਆਰਪੁਰ ਨੂੰ ਪਹਿਲਾ ਹੈ ਲੜਕੀ ਸਿਰਫ ਕਨੇਡਾ ਤੋਂ ਹੀ ਹੋਵੇ ਮੈਰਜੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਲੋਵਿਸ਼ ਫੁੱਲਰ ਹੈ ਜੀ ਮੰਗਲਿਕ ਲੜਕਾ ਹੈ ਜਨਮ 18 1992 ਜਨਮ ਸਮਾ 8:30 ਵਜੇ ਜਨਮ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਕੱਦ ਪਾਣੀ ਫੁੱਟ 9 ਇੰਚ ਹੈ ਕਾਸਟ ਹਿੰਦੂ ਖੱਤਰੀ ਹੈ ਪੜਾਈ ਗ੍ਰੈਜੂਏਟ ਹੈ ਕੰਪਿਊਟਰ ਬੈਚਲਰ ਡਿਗਰੀ ਪਰਿਵਾਰ ਵਿੱਚ ਪਿਤਾ ਰਿਟਾਇਰਡ ਨੇ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਤਿੰਨ ਭੈਣਾਂ ਨੇ ਮੈਰਿਡ ਨੇ ਅੰਮ੍ਰਿਤਸਰ ਸਾਹਿਬ ਵਿੱਚ ਲੜਕਾ ਪੁਰਤਕਾਲ ਵਿੱਚ ਹੈ ਜੋ ਪ੍ਰਾਈਵੇਟ ਜੌਬ ਕਰਦਾ ਹੈ ਪੁਰਤਕਾਲ ਵਿੱਚ ਆਮਦਨ 25 ਲੱਖ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੀ ਗ੍ਰੈਜੂਏਟ ਮੰਗਲੀਕ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਹਿੰਦੂ ਕਾਸਟ ਜਿਵੇਂ ਸ਼ਰਮਾ ਮਹਾਜਨ ਖੱਤਰੀ ਤੋਂ ਹੋਵੇ ਮੈਰਿਜ ਬੋਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਨਦੇ ਫੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ 17 6 1995 ਕੱਦ 5.5 ਇੰਚ ਕਾਸਟ ਜੜ ਸਿੱਖ ਕੋਤ ਗਿੱਲ ਪਤਾ ਸ੍ਰੀ ਅਮਰਸਰ ਸਾਹਿਬ ਜ਼ਮੀਨ 5 ਕਿੱਲੇ ਪੜਾਈ ਪਲੱਸ 2 ਸੀਬੀਐਸਸੀ ਕੈਨੇਡਾ ਤੋਂ ਪੜਾਈ ਬਿਜ਼ਨਸ ਮਾਰਕੀਟਿੰਗ ਦੀ ਪਰਿਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਸ੍ਰੀ ਅਮਰਸਰ ਸਾਹਿਬ ਵਿੱਚ ਇੱਕ ਭਰਾ ਕੈਨੇਡਾ ਪੀਆਰ ਹੈ ਲੜਕਾ ਵੀ ਕੈਨੇਡਾ ਵਿੱਚ ਪੀਆਰ ਹੈ ਜੌਬ ਟਰੱਕ ਡਰਾਈਵਰ ਦੀ ਲੜਕਾ ਸੋਹਣਾ ਸੁਨੱਖਾ ਨਸ਼ੀ ਤੋਂ ਰਹਤ ਹੈ ਲੜਕੇ ਦਾ ਅਮਰਤ ਨਹੀਂ ਛਕਿਆ ਪਰ ਲੜਕਾ ਗੁਰਸਿੱਖ ਹੈ ਦਸਤਾਰ ਬੰਦ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਲੜਕੀ ਚਾਹੀਦੀ ਹੈ ਜਾਂ ਲੜਕੀ ਇੰਡੀਆ ਤੋਂ ਹੋਵੇ ਵਧੀਆ ਡਿਗਰੀ ਕੀਤੀ ਹੋਵੇ ਮੈਰਿਜ ਬੂਰੋ ਵਾਲੇ ਪਰਵਾਨ ਨੂੰ ਨਾ ਕਰਨ ਜੀ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘਾਜੀ ਜਨਮ 26/2/1993 ਜਨਮ ਸਮਾ 4:02 ਮਿੰਟ ਹੈ ਜਨਮ ਸਥਾਨ ਸੰਗਰੂਰ ਪੰਜਾਬ ਕੱਦ 5 ਫੁੱਟ 9 ਇੰਚ ਹੈ ਗੋਤ ਕੰਮੋ ਨਾਨਕੇ ਗੋਤ ਜਸਲ ਕਾਸਟ ਸ਼ਿੰਬੇ ਪੜਾਈ ਇੰਡੀਆ ਤੋਂ ਬੀਕਾਮ ਤੇ ਐਮ ਕਾਮ ਤੇ ਅਕਾਊਂਟੈਂਟ ਜੌਬ ਹੈ 12 ਸਾਲ ਭਗਤਾ ਭਾਈਕਾ ਤੋਂ ਕੈਨੇਡਾ ਤੋਂ ਪੜਾਈ ਐਮਬੀਏ ਕੰਪਲੀਟ ਹੈ ਇਕ ਲੜਕੇ ਨੂੰ ਕੈਨੇਡਾ ਵਿੱਚ 8 ਮਹੀਨੇ ਹੋ ਗਏ ਨੇ ਵਰਕ ਪਰਮਿਟ ਤੇ ਗਏ ਨੇ। ਲੜਕਾ ਹੋ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਪਰਿਵਾਰ ਵਿੱਚ ਪਿਤਾ ਗੁਰਮੀਤ ਸਿੰਘ ਟੇਲਰ ਮਾਸਟਰ ਨੇ, ਮਾਤਾ ਰਣਜੀਤ ਕੌਰ ਹਾਊਸ ਵਾਈਫ ਨੇ। ਇੱਕ ਬੰਨ ਮੈਰਿਡ ਹੈ। ਪਤਾ ਭਗਤਾ ਭਾਈਖਾ ਜਿਲ੍ਹਾ ਬਠਿੰਡਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਿਡ ਲੜਕੀ ਚਾਹੀਦੀ ਹੈ। ਇੰਡੀਆ ਤੋਂ ਲੜਕੀਆਂ ਪਹਿਲਾਂ ਬਾਕੀ ਐਨ ਆਰ ਆਈ ਵੀ ਸੰਪਰਕ ਕਰ ਸਕਦੇ ਨੇ। ਸੇਮਵੇ ਕਾਸਟ ਨੂੰ ਪਹਿਲਾ ਹੈ ਬਾਕੀ ਹੋਰ ਵੀ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪ੍ਰਮਾਣਿਕੂ ਨਾ ਕਰਨ ਜੀ ਇਹਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 1994 ਹੈ ਕੱਦ 5 ਫੁੱਟ 5 ਇੰਚ ਹੈ ਕਾਸਟ ਸਿੱਖ ਸੈਣੀ ਗੋਤ ਬੜਮੈਤ ਜ਼ਮੀਨ 6 ਕਿੱਲੇ ਪਤਾ ਰੋਪੜ ਪੜਾਈ ਬੀਏ ਐਮਏ ਜੌਬ ਲੜਕਾ ਸਰਕਾਰੀ ਨੌਕਰੀ ਕਰਦਾ ਹੈ ਤਨਖਾਹ 35000 ਇੱਕ ਮਹੀਨੇ ਦੀ ਪਰਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਖੇਤੀਬਾੜੀ ਕਰਦਾ ਹੈ। ਦੋ ਭੈਣਾਂ ਮੈਰਿਡ ਨੇ ਇੱਕ ਇੰਡੀਆ ਵਿੱਚ ਐ ਇੱਕ ਕੈਨੇਡਾ ਵਿੱਚ ਐ। ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ, ਪੱਗ ਬੰਨ੍ਹਦਾ ਹੈ। ਲੜਕੇ ਨੂੰ ਨਿਗਾਹ ਦੀ ਸਮੱਸਿਆ ਹੈ ਪਰ ਆਪਣਾ ਸਾਰਾ ਕੰਮ ਕਰ ਸਕਦਾ ਹੈ। ਮੰਗਿਰਨ ਵਧੀਆ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਲੜਕੀ ਲੋੜ ਹੈ। ਲੜਕੀ ਭਾਵੇਂ ਹੈਂਡੀਕੈਪ ਤੋਂ ਹੋਵੇ ਜਾਂ ਗਰੀਬ ਘਰੋਂ ਹੋਵੇ, ਭਾਵੇਂ ਜੌਬ ਕਰਦੀ ਹੋਵੇ ਜਾਂ ਘਰੇਲੂ ਹੋਵੇ। ਇਹਨਾਂ ਨੂੰ ਤਲਾਕਸ਼ੋਦਾ ਜਾਂ ਵਿਧਵਾ ਬਿਨਾਂ ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਨੇ ਕੋਈ ਜਾਤੀਵੰਦ ਨਹੀਂ ਲੜਕੀ ਸਿੱਖ ਧਰਮ ਤੋਂ ਹੋਵੇ ਦਾਸ ਦੀ ਕੋਈ ਮੰਗ ਨਹੀਂ ਮੈਰਿਜ ਵਾਲੇ ਪਰਵਾਰ ਨੂੰ ਨਾਕਾਮ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘਾ ਜੀ ਉਮਰ 29 ਸਾਲ ਕੱਦ 5 ਫੁੱਟ 7 ਇੰਚ ਪੜ੍ਹਾਈ ਗ੍ਰੈਜੂਏਸ਼ਨ ਕਾਸਟ ਸੁਨਿਆਰ ਗੋਤ ਸੁਦੇ ਆਉਣੇ ਲੜਕਾ ਸੋਹਣਾ ਸੁਨੱਖਾ ਹੈ ਤੇ ਕੋਈ ਨਸ਼ਾ ਨਹੀਂ ਕਰਦਾ ਲੜਕੇ ਦਾ ਇੱਕ ਭਰਾ ਮੈਰਿਡ ਹੈ ਪਤਾ ਮਾਨਸਾ ਕੰਮ ਆਰੋ ਵਾਸ਼ਿੰਗ ਮਸ਼ੀਨ ਤੇ ਗੀਜਲ ਦੀ ਸ਼ਾਪ ਹੈ ਮੰਗ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸ ਸੁਨਹਿਰੀ ਹੋਵੇ ਲੜਕੀ ਦਾ ਕੱਦ 5 ਫੁੱਟ 4 ਜਾਂ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਫੋਰਨ ਕੰਟਰੀ ਵਾਲੇ ਪਰਵਾਨ ਨੂੰ ਨਾ ਕਰਨ ਜੀ ਦਾ ਦੇਹ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ 4/10/1993 ਜਨਮ ਸਥਾਨ ਖੰਨਾ ਜਨਮ ਸਮਾ 4:47 ਮਿੰਟ ਹੈ ਪੜਾਈ ਡਿਪਲੋਮਾ ਬੀ ਟੈਕ ਇਨ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕ ਐਂਡ ਐਮ ਬੀਏ ਫਰੋਮ ਜੁਕੇ ਐਂਡ ਔਨ ਵਰਕ ਪਰਮਿਟ ਜੌਬ ਕਾਸ਼ਤਤੀ ਮਾਨ ਗੋਤ ਗੁੰਦੇਵ ਇਹਨਾਂ ਦੀ ਇੱਕ ਭੈਣ ਮੈਰਿਡ ਹੈ ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਟੀਚਰ ਨੇ ਮੰਗੇ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੰਖੇ ਪੜੇਗੀ ਕਿ ਲੜਕੀ ਚਾਹੀਦੀ ਹੈ ਧੀਮਾਨ ਕਾਸ਼ ਲੜਕੀ ਨੂੰ ਪਹਿਲਾ ਬਾਕੀ ਉੱਚ ਕਾਸਟ ਦੇ ਲੜਕੇ ਵੀ ਸੰਪਰਕ ਕਰ ਸਕਦੇ ਨੇ ਜੂਕੇ ਤੋਂ ਲੜਕੀ ਨੂੰ ਪਹਿ ਲੈਣ ਦਾ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਮਨਦੀਪ ਕੁਮਾਰ ਜਨਮ 26 12 1992 ਕੰਦ 5 ਫੁਟ 8 ਇੰਚ ਹੈ ਪੜ੍ਹਾਈ ਬੀਏ ਐਮਏ ਬੀਐਡ ਐਂਪਲ ਜੋਬ 뮤జిక్ ਟੀਚਰ ਪ੍ਰਾਈਵੇਟ ਐਂਡ ਸਾਈਡ ਬਿਜ਼ਨਸ ਹੈ ਲੜਕਾ ਕੋਈ ਨਸ਼ਾ ਨਹੀਂ ਕਰਦਾ ਜੀ ਕਾਸਟ ਰਵਿਦਾਸੀਆ ਇਹਨਾਂ ਦੀ ਇੱਕ ਭੈਣ ਦੇ ਭਰਾ ਹਨ ਦੋਨੋਂ ਮੈਰਿਡ ਨੇ ਬ੍ਰਦਰ ਬਾਰ ਗਰੀਸ ਵਿੱਚ ਹੈ ਵਾਧਰਦਾ ਆਪਣਾ ਬਿਜ਼ਨਸ ਹੈ ਮਾਤਾ ਹਾਊਸ ਵਾਈਫ ਨੇ ਇੱਕ ਪਿਤਾ ਦਾ ਸਰਨੇਮ ਕਤਨੌਰੀਆ ਮਾਤਾ ਦਾ ਸਰਨੇਮ ਬੰਗਾ ਪਤਾ ਵਸੀ ਦੌਲਤਖਾ ਫਗਵਾੜਾ ਰੋਡ ਹੁਸ਼ਿਆਰਪੁਰ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਹੋਵੇ ਲੜਕੀ ਨੇ ਬੀਅਰ ਜਾਂ ਬੀਅਡ ਕੀਤੀ ਹੋਵੇ ਬੀਅਡ ਨੂੰ ਪਹਿਲਾ ਜਾਂ ਲੜਕੀ ਕੋਈ ਵਧੀਆ ਕੰਮ ਕਰ ਜਾਣਦੀ ਹੋਵੇ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਕੋਈ ਜਾਤੀਵੰਦਨ ਨਹੀਂ ਲੜਕੀ ਦਾ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ ਇਨਾਂ ਦਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਹਰਮਨ ਜੋਤ ਸਿੰਘ ਜਨਮ 8/4/1996 ਕੱਦ 5'9" ਗੋਤ ਸੇਖੋ ਕਾਸਟ ਜੜ ਸਿੱਖ ਜ਼ਮੀਨ 5.5 ਕਿੱਲੇ ਪਤਾ ਸ਼੍ਰੀ ਅਮਰਸਰ ਸਾਹਿਬ ਪੜਾਈ ਨਾਨ ਪਲੱਸ 2 ਨਾਨ ਮੈਡੀਕਲ ਅਤੇ ਆਈਟੀ ਕੰਪਿਊਟਰ ਇੰਜੀਨੀਅਰਿੰਗ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਮੈਰਿਡ ਹੈ ਜੋ ਕਿ ਵਿੱਚ ਡੈਂਟਲ ਡਾਕਟਰ ਨੇ ਲੜਕਾ ਜੋ ਕਿ ਵਰਕ ਪਰਮਿਟ ਤੇ ਹੈ ਲੜਕਾ ਸੋਨਾ ਸੰਖਰਨਾਸ਼ੀ ਤੋਂ ਰਹਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਜੂਕੇ ਵਿੱਚ ਪੀਆਰ ਜਾਂ ਬਰਕ ਪਰਮਿਟ ਤੇ ਹੋਵੇ ਲੜਕੀ ਜੜ ਸਿੱਖ ਪਰਿਵਾਰ ਤੋਂ ਹੀ ਹੋਵੇ ਮੈਰਿਜ ਗੁਰੂ ਵਾਲੇ ਪਰਵਾਨ ਹੋ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਅਰਸ਼ਦੀਪ ਸਿੰਘ ਜਨਮ 25 ਜੁਲਾਈ 1994 ਕਾਸਟ ਰਵਿਦਾਸੀ ਐ ਸਿੱਖ ਕੱਦ 5 ਫੁੱਟ 5 ਇੰਚ ਗੋਤ ਨਫਰੀ ਅਤੇ ਮੁੱਢ ਪੜਾਈ ਬੀ ਟੈਕ ਸੀ ਐਸ ਪੀ ਵੀ ਸੀ ਇ ਇੰਡੀਆ ਦਾ ਪਤਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਰਿਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਤੇ ਇੱਕ ਪੈਨ ਮੈਰ ਹੈ ਕੈਨੇਡਾ ਸਿਟੀਜ਼ਨ ਹੈ ਲੜਕਾ ਕੈਨੇਡਾ ਵਿੱਚ ਬਰਕ ਅਪਾਰਟਮੈਂਟ ਤੇ ਹੈ ਲੜਕਾ ਸੋਹਣਾ ਸਨੱਖਾ ਨਸ਼ੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਨੱਖੀ ਪੜ੍ਹੇ ਲਿਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਲੜਕੀ ਦੀ ਬੀ ਐਸਸੀ ਨਰਸਿੰਗ ਕੀਤੀ ਹੋਵੇ ਇਨਦੇ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘਾਜੀ ਜਨਮ 23 11 1991 ਜਨਮ ਸਮਾ 4 ਵਜੇ ਕੱਦ 5 ਹੁਣ 3 ਇੰਚ ਹੈ ਕਾਸਟ ਖੱਤਰੀ ਪਾਰਟੀਆ ਪੜਾਈ ਕਾਲ ਵਿਸ਼ੇਸ਼ਣ ਬੀ ਕਾਮ ਪਰਿਵਾਰ ਵਿੱਚ ਪਿਤਾ ਦੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਇੱਕ ਪਣ ਕੈਨੇਡਾ ਵਿੱਚ ਸੈਟਲ ਹੈ ਲੜਕਾ ਸੋਹਣਾ ਸੁਨਖਾ ਨਸ਼ੀਤ ਹੋ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਕੰਮ ਲੜਕੇ ਦਾ ਕੋਲ ਡਰਿੰਕ ਤੇ ਡਿਸਪੋਜ਼ਲ ਦਾ ਹੋਲ ਸੇਲ ਦਾ ਕਾਰੋਬਾਰ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਦਾਸ ਦੇ ਕੋਈ ਮੰਗਣੀ ਵਿਆਹ ਸਿੰਪਲ ਕਰਨਾ ਹੈ। ਲੜਕੀ ਕਿਸੇ ਵੀ ਕਾਸਟ ਦੀ ਹੋਵੇ। ਕੋਈ ਜਾਤੀ ਬੰਦਨ ਨਹੀਂ। ਜਲੰਧਰ ਤੇ ਲੁਧਿਆਣੇ ਨੂੰ ਪਹਿਲ ਹੈ। ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨਾਮ ਮਨਜੋਤ ਸਿੰਘ ਜਨਮ 14/2/1995 ਕੱਦ 5'6" ਗੋਤ ਹੀਰਾ ਕਾਸਟ ਜੜ ਸਿੱਖ। ਪੜਾਈ ਐਮ ਕਾਮ ਪਰਵਾਰ ਵਿੱਚ ਪਿਤਾ ਬਲਜੀਤ ਸਿੰਘ ਦਾ ਆਪਣਾ ਬਿਜ਼ਨਸ ਹੈ ਮਾਤਾ ਗੁਰਮੀਤ कौर ਹਾਊਸ ਵਾਈਫ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਪਤਾ ਜ਼ਿਲ੍ਹਾ ਜੂਪੀ ਨੇੜੇ ਆਗਰਾ ਪਿੱਛਾ ਪੰਜਾਬ ਦਾ ਹੈ ਜੋਬ ਟਰਾਂਸਪੋਰਟ ਓਨਰ ਬਿਜ਼ਨਸ ਇਨਕਮ 1 ਲੱਖ ਇੱਕ ਮਹੀਨੇ ਦੀ ਹੈ ਲੜਕਾ ਸੋਹਣਾ ਸੁਰੱਖਾ ਨਸ਼ੇ ਤੋਂ ਰਹਿਤ ਹੈ ਪੱਗਵੰਦ ਹੈ ਮੰਗ ਇਹਨਾਂ ਨੂੰ ਪੜ੍ਹੀ ਲਿਖੀ ਘਰੇਲੂ ਜੜਸਿੱਧ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਦੇ ਦੀ ਕੋਈ ਮੰਗ ਨਹੀਂ ਲੜਕੀ ਜੂਪੀ ਜਾਂ ਪੰਜਾਬ ਤੋਂ ਹੋਵੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਦੇ ਥੱਲੇ ਨੰਬਰ ਦਿੱਤਾ ਗਿਆ ਹੈ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ ਜੁਲਾਈ 1994, ਕੱਦ 5.6 ਇੰਚ ਹੈ, ਕਾਸਟ ਸਿੱਖ ਰਾਜਪੂਤ ਰਠਾੜ। ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ। ਲੜਕੀ ਕੋਲ ਕੈਨੇਡਾ ਦਾ ਵਿਸਟਰ ਡੀਜਾ 2035 ਤੱਕ। ਹੁਣ ਲੜਕੀ ਇੰਡੀਆ ਵਿੱਚ ਹੈ, ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ। ਪਿਤਾ 2021 ਵਿੱਚ ਐਕਸਪਾਇਰ ਨੇ ਡਿਪਟੀ ਸੈਕਟਰੀ ਪੰਜਾਬ ਵਿਧਾਨ ਸਭਾ ਵਿੱਚ ਸਨ ਪਤਾ ਹੁਸ਼ਿਆਰਪੁਰ ਲੜਕੀ ਸੋਹਣੀ ਸਨਖੇਨ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਕਰਨ ਵਧੀਆ ਪਰਿਵਾਰ ਤੋਂ ਸੋਹਣਾ ਸੁਨਖਾ ਪੜਿਆ ਲਿਖਾ ਲੜਕਾ ਚਾਹੀਦਾ ਹੈ ਸਿੱਖ ਰਾਜਪੂਤ ਰਾਠਾੜ ਕਾਸਟ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪੈਲ ਹੈ ਜਿੰਹਦੀ ਹੈ ਧੋਵੇਂ ਤਾਂ ਵਧੀਆ ਬਿਜ਼ਨਸ ਚਾ ਸਰਕਾਰੀ ਨੌਕਰੀ ਤੇ ਹੋਵੇ ਜਾ ਮੈਡੀਕਲ ਲਾਈਨ 'ਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਨਾ ਥੱਲੇ ਨੰਬਰ ਦਿੱਤਾ ਗਿਆ ਤੁਸੀਂ ਇਹਨੂੰ ਸੰਪਰਕ ਕਰ ਸਕਦੇ ਹੋ ਨਾਮ ਕੌਰ ਗੋਤਪੰਧੇਰ ਕੈਨੇਡਾ ਪੀਆਰ ਬ੍ਰੈਂਟਨ ਕੱਦ ਪਾਈ 5'8" ਉਮਰ 40 ਜਨਮ 1990 ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਐਮਸੀ ਇੰਡੀਆ ਆਈਟੀ ਪੋਸਟ ਗ੍ਰੈਜੂਏਟਡ ਡਿਪਲੋਮਾ ਕੈਨੇਡਾ ਆਈਟੀ ਕੰਪਨੀ ਅਜਾ ਆਫਿਸ ਜੋਬ ਪ੍ਰਾਇਟ ਮੈਰਿਡ ਹੈ ਪੀਆਰ ਕੈਨੇਡਾ ਇਨਸ਼ੈਂਟ ਸ਼ਾਰਟ ਟਾਈਮਡ ਵਰਸ No child ਜੋ ਜਰਸੀਕ ਲੜਕਾ ਸਿਰਫ ਖਾਨਦਾਨੀ ਪਰਿਵਾਰ ਦੇ ਚੰਗੀ ਪੜ੍ਹਾਈ ਵਾਲਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਹੈ ਲੜਕਾ ਨਸ਼ਾ ਰਹਿਤ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ ਫੋਨ ਕੈਨੇਡਾ ਦੇ ਟਾਈਮ ਮੁਤਾਬਕ ਹੀ ਕਰੋ ਇਹਨਾਂ ਦੇ ਸਾਡੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 13-10-1991 ਕੱਦਮ 5'8" ਕਾਸਟ ਟਾਂਕ ਕਸਤਰੀਆ ਸ਼ਿੰਭਾ ਪੜਾਈ ਬੀਟੈਕ ਆਈਟੀਆਈ ਫ੍ਰੈਂਚ ਲੈਵਲ ਟੂ ਸੌਫਟਵੇਅਰ ਇੰਜੀਨੀਅਰਿੰਗ ਐਟ ਫਰਾਂਸ ਐਂਡ ਪੀਆਰ ਇਹਨਾਂ ਦੀ ਇੱਕ ਭੈਣ ਹੈ ਇਹਨਾਂ ਦੇ ਬ੍ਰਦਰ ਇਨ ਲਾ ਕਲਾਸ 1 ਅਫਸਰ ਐਟ ਡੈਲੀਨ ਪੀਐਫਆਰਡੀ ਪੇਰੈਂਟਸ ਆਰ ਰਿਟਾਇਰਡ ਫ্রম ਪੰਜਾਬ ਐਂਡ ਹਰਿਆਣਾ এডੂਕੇਸ਼ਨ ਡਿਪਾਰਟਮੈਂਟ ਜ਼ਮੀਨ 12 ਏਕੜ ਪਤਾ ਮੰਡੀ ਡੰਬਵਲੀ ਜਿਲ੍ਹਾ ਸਰਸਾ ਮੰਗੇ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ ਲੜਕੀ ਫਰਾਂਸ ਜਾਣਦੀ ਹੋਵੇ ਜੇ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ ਲੜਕੀ ਦੀ ਕਾਸਟ ਸਿੰਬਾ ਜਹ ਜੜ ਸਿੱਖੀ ਹੋਵੇ ਪਰਿਵਾਰ ਵੱਲੋਂ ਦਾਦੇ ਜੀ ਕੋਈ ਮੰਗ ਨਹੀਂ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 1994 ਕੱਦ 5 ਫੁੱਟ 10 ਇੰਚ ਹੈ ਪੜ੍ਹਾਈ ਪਲੱਸ 2 ਐਗਰੀਕਲਚਰ ਡਿਪਲੋਮਾ ਕਾਸਟ ਜੜ ਸਿੱਖ ਪਤਾ ਸ਼੍ਰੀ ਗੰਗਾ ਨਗਰ ਜ਼ਮੀਨ 47 ਬਿਗੇ ਕੰਮ ਖੇਤੀਬਾੜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸਮੱਕੀ ਪਲੱਸ 2 ਪਾਸ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਲੜਕੀ ਦਾ ਕੱਦ 5 ਫੁੱਟ 4 ਜਾਂ 5 ਫੁੱਟ 5 ਇੰਚ ਹੋਵੇ ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਨਾਮ ਰਵਜੋਤ ਸਿੰਘ ਰਾਹੋਵਾਲ ਜਨਮ 6 ਦਸੰਬਰ 1996 ਕੱਦ 5 ਫੁੱਟ 8 ਇੰਚ ਪਿਤਾ ਦਾ ਗੋਤ ਰਾਹੋਵਾਲ ਮਾਤਾ ਦਾ ਗੋਤ داری ਕਾਸਟ ਰਾਜਪੂਤ ਪਤਾ ਜਲੰਧਰ ਪੜਾਈ ਐਮ ਐਸਸੀ ਬਾਇਓਮੈਡੀਕਲ ਮੈਡੀਕਲ ਜੋ ਵਰਕਿੰਗ ਆਮਲ ਲੈਬ ਵਾਟਰੀ ਪਿੱਤਾ ਦੇ ਜੋ ਜਨਰਲ ਫਿਲੈਕਸ ਫਿਜ਼ਿਕਸ ਡਾਕਟਰ ਨੇ ਮਾਤਾ ਦੀ ਜੋ ਆਮਲ ਹੋਮੋਪੈਥਿਕ ਸ਼ਾਪ ਹੈ ਇੱਕਾ ਨਮੈਰਡ ਬ੍ਰਦਰ ਹੈ ਉਹ ਵੀ ਡਾਕਟਰ ਨੇ ਭੈਣ ਕੋਈ ਨਹੀਂ ਮੰਗ ਰਾਣ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਮੈਡੀਕਲ ਪ੍ਰੋਫੈਸ਼ਨਲ ਗਰਲ ਲੜਕੀ ਚਾਹੀਦੀ ਹੈ ਜਿਹੜਾ ਡਾਕਟਰ ਲੜਕੀ ਡਾਕਟਰ ਦੀ ਡਿਗਰੀ ਕਰ ਰਹੀ ਹੋਵੇ ਉਹ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਦੀ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ